ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਵਿੱਚ। ਇਸ ਵੀਡੀਓ ਵਿੱਚ ਆਪਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਦੂਣੀ ਚੰਦ ਨੂੰ ਉਪਦੇਸ਼ ਦੇਣ ਵਾਲੀ ਸਾਖੀ ਸਰਵਣ ਕਰਾਂਗੇ। ਤਾਂ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੰਮ੍ਰਿਤਸਰ ਤੋਂ ਅੱਗੇ ਚੱਲ ਕੇ ਰਸਤੇ ਵਿੱਚ ਲੋਕਾਂ ਨੂੰ ਤਾਰਦੇ ਹੋਏ ਲਾਹੌਰ ਤੋਂ ਬਾਹਰ ਇੱਕ ਖੂਹ ਉੱਤੇ ਰਾਤ ਕੱਟਣ ਲਈ ਰੁਕੇ। ਅਗਲੇ ਦਿਨ ਸੰਝ ਸਵੇਰੇ ਗੁਰੂ ਜੀ ਨੇ ਸ਼ਬਦ ਗਾਇਨ ਕੀਤਾ। ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗਾ, ਲੋਕ ਇਕੱਠੇ ਹੁੰਦੇ ਗਏ। ਗੁਰੂ ਜੀ ਦੇ ਲਾਹੌਰ ਵਿੱਚ ਆਉਣ ਬਾਰੇ ਭਾਈ ਦੂਣੀ ਚੰਦ ਨੂੰ ਵੀ ਪਤਾ ਲੱਗ ਗਿਆ ਤੇ ਉਹ ਵੀ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ। ਉਸ ਨੇ ਆਪਣੀ ਹਵੇਲੀ ਦੇ ਮੁੱਖ ਦਵਾਰ ਉੱਤੇ ਸੱਤ ਝੰਡੇ ਲਗਾਏ ਹੋਏ ਸਨ, ਜਿਨ੍ਹਾਂ ਦਾ ਅਰਥ ਸੀ ਕਿ ਇਸ ਸ਼ਾਹੂਕਾਰ ਦੀ ਜਾਇਦਾਦ ਘੱਟ ਤੋਂ ਘੱਟ ਸੱਤ ਲੱਖ ਰੁਪਏ ਦੀ ਹੈ। ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ, ਮੈਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਆਪਣੇ ਪਿਤਾ ਦਾ ਸ਼ਰਾਧ ਕਰ ਰਿਹਾ ਹਾਂ ਅਤੇ ਬਹੁਤ ਸਾਰੇ ਬ੍ਰਾਹਮਣਾਂ ਨੂੰ ਪਿਤਾ ਜੀ ਦੇ ਨਿਮਿਤ ਭੋਜਨ ਛਕਾ ਰਿਹਾ ਹਾਂ ਅਤੇ ਦਾਨ ਵੀ ਦੇ ਰਿਹਾ ਹਾਂ। ਮੇਰਾ ਵਿਸ਼ਵਾਸ ਹੈ ਕਿ ਇਹ ਭੋਜਨ ਅਤੇ ਦਾਨ ਮੇਰੇ ਪਿਤਾ ਵਾਸਤੇ ਇੱਕ ਸਾਲ ਲਈ ਕਾਫੀ ਹੋਵੇਗਾ। ਗੁਰੂ ਜੀ ਨੇ ਮੁਸਕਰਾ ਕੇ ਆਖਿਆ ਕਿ ਜੇ ਕੋਈ ਮਨੁੱਖ ਜ਼ਰਾ ਕੁ ਬਿਮਾਰ ਹੋ ਜਾਵੇ ਤਾਂ ਉਸ ਨੂੰ ਭੁੱਖ ਲੱਗਣੀ ਘੱਟ ਹੋ ਜਾਂਦੀ ਹੈ ਜਾਂ ਬਿਲਕੁਲ ਨਹੀਂ ਲੱਗਦੀ। ਮਰਨ ਉਪਰੰਤ ਤਾਂ ਜਿੰਨਾ ਪੰਜ ਤੱਤਾਂ ਦਾ ਉਹ ਬਣਿਆ ਹੁੰਦਾ ਹੈ, ਉਹਨਾਂ ਵਿੱਚ ਹੀ ਤਬਦੀਲ ਹੋ ਜਾਂਦਾ ਹੈ। ਫਿਰ ਤੂੰ ਆਪ ਹੀ ਦੱਸ ਕਿ ਬ੍ਰਾਹਮਣਾਂ ਦੁਆਰਾ ਖਾਧਾ ਹੋਇਆ ਭੋਜਨ ਤੇਰੇ ਪਿਤਾ ਤੱਕ ਕਿਵੇਂ ਪਹੁੰਚੇਗਾ? ਦੂਜੇ ਉਹ ਤਾਂ ਜੀਵਤ ਹੀ ਨਹੀਂ ਹਨ, ਤਾਂ ਉਹਨਾਂ ਨੂੰ ਭੁੱਖ ਕਿਵੇਂ ਲੱਗੇਗੀ? ਗੁਰੂ ਜੀ ਨੇ ਉਸ ਨੂੰ ਇੱਕ ਸੂਈ ਦਿੱਤੀ ਤੇ ਆਖਿਆ, ਇਹ ਮੇਰੀ ਅਮਾਨਤ ਰੱਖ ਲਓ ਅਤੇ ਅਗਲੇ ਜਨਮ ਵਿੱਚ ਮੈਨੂੰ ਦੇ ਦੇਣਾ। ਦੂਣੀ ਚੰਦ ਨੇ ਕਿਹਾ ਕਿ ਸੂਈ ਤਾਂ ਇੱਥੇ ਹੀ ਰਹਿ ਜਾਵੇਗੀ, ਮੈਂ ਤੁਹਾਨੂੰ ਕਿਵੇਂ ਵਾਪਸ ਕਰ ਸਕਾਂਗਾ? ਗੁਰੂ ਜੀ ਨੇ ਕਿਹਾ ਕਿ ਮੈਂ ਵੀ ਇਹੀ ਦੱਸਣਾ ਚਾਹੁੰਦਾ ਹਾਂ ਕਿ ਅਗਲੇ ਜਨਮ ਚੰਗੇ ਜਾਂ ਮਾੜੇ ਕਰਮ ਹੀ ਬੰਦੇ ਦੇ ਨਾਲ ਜਾਂਦੇ ਹਨ। ਫੋਕਟ ਕਰਮ ਕਾਂਡ ਅਤੇ ਦਿਖਾਵੇ ਕਰਨੇ ਵਿਅਰਥ ਹਨ। ਇਸ ਤੋਂ ਛੁੱਟ ਗੁਰੂ ਜੀ ਨੇ ਦੱਸਿਆ ਕਿ ਤੇਰਾ ਪਿਤਾ ਤਾਂ ਮਰਨ ਉਪਰੰਤ ਬਘਿਆੜ ਦੀ ਜੂਨੇ ਪੈ ਗਿਆ ਸੀ, ਜੋ ਭੁੱਖਣ ਭਾਣਾ ਆਪਣੀ ਖੁਰਾਕ ਵਾਸਤੇ ਇੱਧਰ ਉੱਧਰ ਭਟਕਦਾ ਫਿਰਦਾ ਹੈ। ਆਪਣੀ ਤਸੱਲੀ ਵਾਸਤੇ ਉਸ ਨੂੰ ਰਾਵੀ ਕਿਨਾਰੇ ਇੱਕ ਬੋਹੜ ਥੱਲੇ ਜਾ ਕੇ ਵੇਖ ਸਕਦਾ ਹੈ। ਇਹ ਸੁਣ ਕੇ ਦੂਣੀ ਚੰਦ ਹੱਕਾ ਬੱਕਾ ਰਹਿ ਗਿਆ ਅਤੇ ਆਪਣੀ ਤਸੱਲੀ ਕਰਨ ਲਈ ਬੋਹੜ ਥੱਲੇ ਚਲਾ ਗਿਆ। ਉੱਥੇ ਜਾ ਕੇ ਉਸਨੇ ਵੇਖਿਆ ਕਿ ਇੱਕ ਬਘਿਆੜ ਆਪਣੀ ਭੁੱਖ ਕਾਰਨ ਚੀਕਾਂ ਮਾਰ ਰਿਹਾ ਸੀ। ਦੂਣੀ ਚੰਦ ਉਸਦੇ ਕੋਲ ਗਿਆ ਤਾਂ ਬਘਿਆੜ ਤਾਂ ਅਲੋਪ ਹੋ ਗਿਆ ਅਤੇ ਬਾਪ ਦੇ ਰੂਪ ਵਿੱਚ ਇੱਕ ਮਨੁੱਖ ਉਸਦੇ ਸਨਮੁਖ ਹੋਇਆ ਅਤੇ ਕਹਿਣ ਲੱਗਾ ਕਿ ਮੈਂ ਆਪਣੇ ਮਨੁੱਖੀ ਜਾਮੇ ਵਿੱਚ ਇੱਕ ਬਘਿਆੜ ਦੀ ਤਰ੍ਹਾਂ ਲੁੱਟ ਖਸੁੱਟ ਤੇ ਠੱਗੀ ਠੋਰੀ ਕਰਕੇ ਧਨ ਇਕੱਠਾ ਕਰਦਾ ਰਿਹਾ ਅਤੇ ਤੇਰੇ ਵਾਸਤੇ ਲੱਖਾਂ ਰੁਪਏ ਇਕੱਠੇ ਕੀਤੇ। ਇਸ ਬੇਅਕਲੀ ਕਾਰਨ ਹੀ ਮੈਂ ਬਘਿਆੜ ਦੀ ਜੂਨੇ ਪਿਆ ਸੀ। ਮੇਰੇ ਵੱਲੋਂ ਇਕੱਠੇ ਕੀਤੇ ਧਨ ਨੂੰ ਵਧਾਉਣ ਵਾਸਤੇ ਤੂੰ ਵੀ ਮੇਰੇ ਪਦ ਚਿੰਨ੍ਹਾਂ ਤੇ ਤੇ ਹੀ ਚੱਲਦਾ ਰਿਹਾ ਹੈ। ਮੇਰੇ ਬਘਿਆੜ ਦੀ ਜੂਨ ਦੀ ਦੁਰਦਸ਼ਾ ਤੋਂ ਸਬਕ ਸਿੱਖ ਕੇ ਤੂੰ ਇੱਕ ਭਲਾ ਪੁਰਖ ਬਣ ਅਤੇ ਆਪਣਾ ਅੱਗਾ ਸਵਾਰ ਲੈ। ਹਰ ਮਨੁੱਖ ਨੂੰ ਉਸ ਦੁਆਰਾ ਕੀਤੇ ਚੰਗੇ ਜਾਂ ਮੰਦੇ ਕਰਮਾਂ ਦਾ ਹੀ ਫਲ ਹੀ ਮਿਲਦਾ ਹੈ। ਇਹ ਕਹਿ ਕੇ ਉਸ ਦਾ ਪਿਤਾ ਤਾਂ ਅਲੋਪ ਹੋ ਗਿਆ ਅਤੇ ਦੂਣੀ ਚੰਦ ਵਾਪਸ ਆ ਕੇ ਗੁਰੂ ਜੀ ਦੇ ਚਰਨੀਂ ਢਹਿ ਪਿਆ ਤੇ ਆਪਣੇ ਸਾਰੇ ਝੰਡੇ ਉਤਾਰ ਦਿੱਤੇ।
ਅੱਗੇ ਤੋਂ ਨੇਕ ਕਮਾਈ ਕਰਨ ਦਾ ਵਚਨ ਦੇ ਕੇ ਆਪਣੀ ਸਾਰੀ ਦੌਲਤ ਲੋਕਾਂ ਵਿੱਚ ਵੰਡ ਦਿੱਤੀ ਅਤੇ ਬਾਕੀ ਸਭ ਕੁਝ ਗੁਰੂ ਘਰ ਦੇ ਲੇਖੇ ਲਾ ਦਿੱਤਾ ਅਤੇ ਆਪਣੀ ਹਵੇਲੀ ਨੂੰ ਧਰਮਸ਼ਾਲਾ ਵਿੱਚ ਤਬਦੀਲ ਕਰ ਦਿੱਤਾ ਤੇ ਗੁਰੂ ਜੀ ਦਾ ਸਿੱਖ ਬਣ ਗਿਆ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।